ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਥਾਪੜਾ ਦਿੱਤੇ ਹੋਏ ਸ਼ਹੀਦ ਬਾਬਾ ਬਚਿੱਤਰ ਸਿੰਘ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ ਪਿੰਡ ਗੜੀ ਬੇਟ ਦੀਆਂ ਸੰਗਤਾਂ ਵੱਲੋਂ ਮਿਤੀ ਦੋ ਤਿੰਨ ਚਾਰ ਜੂਨ ਨੂੰ ਹਰ ਸਾਲ ਇਸੇ ਹੀ ਤਰੀਕ ਨੂੰ ਕਮਿਊਨਿਟੀ ਸੈਂਟਰ ਰੋਪੜ ਰੋਡ ਪਿੰਡ ਗੜੀ ਬੇਟ ਵਿਖੇ ਮਨਾਇਆ ਜਾਂਦਾ ਹੈ ਜੀ। ਸੋ ਇਸ ਸਾਲ ਵੀ ਬੜੀ ਹੀ ਸ਼ਰਧਾ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਇਹ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਦੋ ਜੂਨ ਨੂੰ ਦਿਨ ਸੋਮਵਾਰ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਅਤੇ ਸ਼ਾਮ ਨੂੰ ਭਾਈ ਕਿੰਗੀ ਸਿੰਘ ਕਟਾਣਾ ਸਾਹਿਬ ਵਾਲੇ ਜਿਹੜੇ ਆ ਉਹ ਕਥਾ ਕਰਨਗੇ। ਤਿੰਨ ਜੂਨ ਨੂੰ ਗਿਆਨੀ ਜਸਵੰਤ ਸਿੰਘ ਅੰਮ੍ਰਿਤਸਰ ਵਾਲੇ ਜਿਹੜੇ ਉਹ ਰਾਤ ਨੂੰ ਸੱਤ ਤੋਂ ਸਾਢੇ ਨੌ ਵਜੇ ਤੱਕ ਕਥਾ ਕਰਨਗੇ। ਮਿਤੀ ਚਾਰ ਜੂਨ ਨੂੰ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਦਸ ਵਜੇ ਪੈਣਗੇ। ਸਾਢੇ ਦਸ ਵਜੇ ਭਾਈ ਕਮਲਜੀਤ ਸਿੰਘ ਜੀ ਪਟਿਆਲੇ ਵਾਲੇ ਉਹ ਕੀਰਤਨ ਕਰਨਗੇ। ਭਾਈ ਮਨਮੋਹਨ ਸਿੰਘ ਜੀ ਬਾਰਨ ਵਾਲੇ ਉਹ ਕਥਾ ਕੀਰਤਨ ਦੁਆਰਾ ਨਿਹਾਲ ਕਰਨਗੇ। ਗਿਆਨੀ ਫੌਜਾ ਸਿੰਘ ਲੁਧਿਆਣੇ ਵਾਲੇ ਢਾਡੀ ਜਥਾ ਉਹ ਢਾਡੀ ਵਾਰਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਇਲਾਕੇ ਦੀਆਂ ਦੂਰ ਦੁਰੇਡੇ ਜਿੱਥੇ ਤੱਕ ਵੀ ਇਹ ਆਵਾਜ਼ ਜਾਂਦੀ ਹੈ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਚੜ੍ਹਦੀ ਕਲਾ ਦੇ ਵਿੱਚ ਆਉਣਾ, ਵੱਧ ਚੜ੍ਹ ਕੇ ਸੰਗਤਾਂ ਨੇ ਆਉਣਾ। ਰਾਤ ਦੀਆਂ ਦੀਵਾਨਾਂ ਵਿੱਚ ਵੀ ਹਾਜ਼ਰੀ ਭਰਨੀ ਆ ਅਤੇ ਭੋਗ ਵਾਲੇ ਦਿਨ ਵੀ ਸੰਗਤਾਂ ਨੇ ਹਾਜ਼ਰੀ ਭਰਨੀ ਆ। ਤਿੰਨੇ ਦਿਨ ਗੁਰੂ ਕੇ ਅਤੁੱਟ ਲੰਗਰ ਚੱਲਣਗੇ। ਚਾਰ ਤਰੀਕ ਨੂੰ ਦੇਸੀ ਘਿਓ ਦੀਆਂ ਜਲੇਬੀਆਂ ਦਾ ਲੰਗਰ ਵੀ ਚੱਲੇਗਾ। ਸੋ ਸੰਗਤਾਂ ਨੇ ਵੱਧ ਚੜ੍ਹ ਕੇ ਆਉਣਾ ਜੀ। ਇਹ ਬਾਬਾ ਬਚਿੱਤਰ ਸਿੰਘ ਜੀ ਦਾ ਗੁਰਦੁਆਰਾ ਕੋਟਲਾ ਨਿਹੰਗ ਖਾਂ ਰੋਪੜ ਵਿਖੇ ਹੈ ਜੀ। ਸਾਰੀਆਂ ਉਹਨਾਂ ਦਾ ਦਿਹਾੜਾ ਜਿਹੜਾ ਪਿੰਡ ਗੜੀ ਬੇਟ ਵਾਲੇ ਸ਼ਹੀਦੀ ਦਿਹਾੜਾ ਹਰ ਸਾਲ ਮਨਾਉਂਦੇ ਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਚਾਰ ਜੂਨ ਨੂੰ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਗੜੀ ਬੇਟ ਤੋਂ ਸ਼ਹੀਦਾਂ ਦਾ ਜੋੜ ਮੇਲਾ ਜਿਹੜਾ ਕਰਾਉਂਦੇ ਹਾਂ ਹਰ ਹਰੇਕ ਸਾਲ ਬਾਬਾ ਸ਼ਹੀਦ ਬਾਬਾ ਬਚਿੱਤਰ ਸਿੰਘ ਦੇ ਸਥਾਨ 'ਤੇ। ਸੇਵਾਦਾਰਾਂ ਨੂੰ ਤੇ ਸੰਗਤਾਂ ਨੂੰ, ਦੇਸ਼ ਵਿਦੇਸ਼ਾਂ ਵਿੱਚ ਸੁਣਦੀਆਂ ਸਾਰੀਆਂ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤਿੰਨ ਦਿਨ ਦੀਵਾਨ ਚੱਲਣਗੇ, ਤਿੰਨ ਦਿਨ ਹੀ ਲੰਗਰ ਪ੍ਰਸ਼ਾਦਾ ਛਕੇਗਾ ਤੇ ਵੱਧ ਤੋਂ ਵੱਧ ਹਿੱਸਾ ਪਾਓ, ਕਿਉਂਕਿ ਇਸ ਨਾਲ ਆਉਣ ਵਾਲੀਆਂ ਬੱਚਿਆਂ ਨੂੰ ਸੇਧ ਮਿਲੇ। ਗੁਰਬਾਣੀ ਨਾਲ ਜੁੜੋ, ਅੰਮ੍ਰਿਤਧਾਰੀ ਬਣੋ, ਸਿੰਘ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।